ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਹੋਈ ਹੈ। ਪੰਜਾਬ ਪੁਲਿਸ ਨੂੰ ਉਸ ਜੰਗ ਦੇ ਬਹੁਤ ਸਫਲਤਾਪੂਰਵਕ ਨਤੀਜੇ ਮਿਲ ਰਹੇ ਹਨ। ਜ਼ਿਲ੍ਹਾ ਪਟਿਆਲਾ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀਆਂ ਵੱਲੋਂ ਵੱਖ-ਵੱਖ ਗਲੀ ਮੁਹੱਲਿਆਂ, ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾ ਕੇ ਨਸ਼ੇ ਦੇ ਸੌਦਾਗਰਾਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਭਾਜੜਾਂ ਪਾਈਆਂ ਹੋਈਆਂ ਨੇ। ਕਿਸੇ ਵੀ ਨਸ਼ੇ ਦੇ ਵਪਾਰੀ ਦੀ ਐਨੀ ਹਿੰਮਤ ਨਹੀਂ ਕਿ ਉਹ ਪਟਿਆਲਾ ਪੁਲਿਸ ਨੂੰ ਚਕਮਾ ਦੇ ਕੇ ਜ਼ਿਲ੍ਹਾ ਪਟਿਆਲਾ ਦੀ ਹੱਦ ਦੇ ਅੰਦਰ ਵੜ ਜਾਵੇ। ਮੈਂ sub inspector Bhagwan Singh Laddi Paheri, traffic incharge city Patiala ਵੱਲੋਂ ਨਸ਼ਿਆਂ ਵਿਰੁੱਧ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਲੱਤ ਨਸ਼ਿਆਂ ਦੀ ਮਾੜੀ, ਜਵਾਨੀ ਰੋਲਤੀ ਵਿਚਾਰੀ। ਲੱਤ ਨਸ਼ਿਆਂ ਦੀ ਮਾੜੀ, ਜਵਾਨੀ ਰੋਲਤੀ ਵਿਚਾਰੀ। ਜੇ ਖਹਿੜਾ ਛੱਡਿਆ ਨਾ ਤੂੰ, ਜੇ ਖਹਿੜਾ ਛੱਡਿਆ ਨਾ ਤੂੰ, ਨਾ ਪੱਲੇ ਰਹਿਣੀ ਸਰਦਾਰੀ। ਯਾਰੀ ਨਸ਼ੇ ਨਾਲ ਮਾੜੀ, ਯਾਰੀ ਨਸ਼ੇ ਨਾਲ ਮਾੜੀ, ਨਾ ਪੱਲੇ ਰਹਿਣੀ ਸਰਦਾਰੀ, ਯਾਰੀ ਨਸ਼ੇ ਨਾਲ ਮਾੜੀ। ਰੰਗਲਾ ਪੰਜਾਬ ਬਣਾਓ, ਸਮਗਲਰ ਨਸ਼ੇ ਦੇ ਭਜਾਓ। ਰੰਗਲਾ ਪੰਜਾਬ ਬਣਾਓ, ਵਪਾਰੀ ਨਸ਼ੇ ਦੇ ਭਜਾਓ। ਹੋਕਾ ਪਿੰਡ ਪਿੰਡ ਦੇ ਕੇ, ਹੋਕਾ ਪਿੰਡ ਦੇ ਪਿੰਡ ਦੇ ਕੇ ਭਜਾ ਦੋ ਨਸ਼ੇ ਦੇ ਵਪਾਰੀ। ਹੋਕਾ ਪਿੰਡ ਪਿੰਡ ਦੇ ਕੇ ਭਜਾ ਦੋ ਨਸ਼ੇ ਦੇ ਵਪਾਰੀ। ਨਾ ਪੱਲੇ ਰਹਿਣੀ ਸਰਦਾਰੀ, ਯਾਰੀ ਨਸ਼ੇ ਨਾਲ ਮਾੜੀ, ਯਾਰੀ ਨਸ਼ੇ ਨਾਲ ਮਾੜੀ, ਨਾ ਪੱਲੇ ਰਹਿਣੀ ਸਰਦਾਰੀ। ਸਾਥ ਸਰਕਾਰ ਦਾ ਨਿਭਾਈਏ, ਨਸ਼ਾ ਨੇੜੇ ਵੀ ਨਾ ਲਾਈਏ। ਸਾਥ ਸਰਕਾਰ ਦਾ ਨਿਭਾਈਏ, ਨਸ਼ਾ ਨੇੜੇ ਵੀ ਨਾ ਲਾਈਏ। ਸਭ ਨੂੰ ਇੱਕ ਗੱਲ ਸਮਝਾਈਏ, ਸਭ ਨੂੰ ਇੱਕੋ ਗੱਲ ਸਮਝਾਈਏ, ਨਾ ਕਰੋ ਕਿਸੇ ਨਾਲ ਗਦਾਰੀ, ਨਾ ਕਰੋ ਕਿਸੇ ਨਾਲ ਗਦਾਰੀ, ਨਾ ਪੱਲੇ ਰਹਿਣੀ ਸਰਦਾਰੀ, ਯਾਰੀ ਨਸ਼ੇ ਨਾਲ ਮਾੜੀ, ਨਾ ਪੱਲੇ ਰਹਿਣੀ ਸਰਦਾਰੀ, ਯਾਰੀ ਨਸ਼ੇ ਨਾਲ ਮਾੜੀ। ਬਰਬਾਦੀ ਨਸ਼ੇ ਦੀ ਨਿਸ਼ਾਨੀ, ਬਰਬਾਦੀ ਨਸ਼ੇ ਦੀ ਨਿਸ਼ਾਨੀ, ਪੱਲੇ ਰਹੇ ਨਾ ਦਵਾਨੀ। ਬਰਬਾਦੀ ਨਸ਼ੇ ਦੀ ਨਿਸ਼ਾਨੀ, ਪੱਲੇ ਰਹੇ ਨਾ ਦਵਾਨੀ। ਬਚਾ ਲਓ ਪੰਜਾਬ ਦੀ ਜਵਾਨੀ, ਲੋਕੋ ਬਚਾ ਲਓ ਪੰਜਾਬ ਦੀ ਜਵਾਨੀ, ਲਾਡੀ ਗੱਲ ਹੋ ਜੂ ਜੱਗ ਤੋਂ ਨਿਆਰੀ, ਬਚਾ ਲਓ ਪੰਜਾਬ ਦੀ ਜਵਾਨੀ। ਲਾਡੀ ਗੱਲ ਹੋ ਜੂ ਜੱਗ ਤੋਂ ਨਿਆਰੀ, ਨਾ ਪੱਲੇ ਰਹਿਣੀ ਸਰਦਾਰੀ। ਯਾਰੀ ਨਸ਼ੇ ਨਾਲ ਮਾੜੀ, ਯਾਰੀ ਨਸ਼ੇ ਨਾਲ ਮਾੜੀ, ਨਾ ਪੱਲੇ ਰਹਿਣੀ ਸਰਦਾਰੀ। ਧੰਨਵਾਦ, ਜੈ ਹਿੰਦ, ਸਲੂਟ।